2023 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ, Sade Buzurg Sada Maan, ਔਰ ਇਸ ਮੁਹਿੰਮ ਰਾਹੀਂ ਅਸੀਂ ਪੂਰੇ ਜ਼ਿਲ੍ਹਿਆਂ ਦੇ ਵਿੱਚ ਵਾਰੀ-ਵਾਰੀ ਜਾ ਕੇ ਕੈਂਪਸ ਲਗਾਏ ਸੀ, ਬਜ਼ੁਰਗਾਂ ਦੀ ਜਿਹੜੀ ਸਿਹਤ ਨੂੰ ਲੈ ਕੇ, ਬਜ਼ੁਰਗਾਂ ਦੀ ਮਾਨਸਿਕ ਅਵਸਥਾ ਨੂੰ ਲੈ ਕੇ ਔਰ ਬਜ਼ੁਰਗਾਂ ਦੀਆਂ ਲੋੜਾਂ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਸਕੀਮਾਂ, ਉਹਨਾਂ ਰਾਹੀਂ ਉਹਨਾਂ ਨੂੰ ਅਵੇਅਰ ਕੀਤਾ ਸੀ। ਔਰ ਪੂਰੇ ਸਾਲ ਦੌਰਾਨ ਸਾਡੇ ਕੋਲੇ 20,000 ਦੇ ਕਰੀਬ ਬਜ਼ੁਰਗਾਂ ਨੇ ਪਾਰਟਿਸਿਪੇਟ ਕੀਤਾ ਸੀ। ਔਰ ਉਸ ਮੁਹਿੰਮ ਨੂੰ ਅਸੀਂ ਅੱਗੇ ਤੋਰਦੇ ਹੋਏ ਕਾਫੀ ਕੁਝ ਕੀਤਾ ਵੀ। ਔਰ ਇਸ ਸਾਲ ਦੌਰਾਨ ਜੋ ਅਸੀਂ ਕਰਨ ਜਾ ਰਹੇ ਹਾਂ, ਅਸੀਂ 16 ਜਨਵਰੀ ਤੋਂ ਇਸੇ ਤਰ੍ਹਾਂ ਹੀ ਬਜ਼ੁਰਗਾਂ ਦੀ ਸਿਹਤ ਨਾਲ ਰਿਲੇਟਡ ਜਿਹੜੇ ਕੈਂਪ ਹੈ, ਉਹ ਸ਼ੁਰੂ ਕਰਾਉਣ ਜਾ ਰਹੇ ਹਾਂ। ਮੋਹਾਲੀ ਤੋਂ ਅਸੀਂ ਇਹ ਕੈਂਪ ਸ਼ੁਰੂ ਕਰਾਂਗੇ ਔਰ ਜ਼ਿਲ੍ਹਾਵਾਰ ਅਸੀਂ ਇੱਕ ਕੈਲੰਡਰ ਰਾਹੀਂ ਤੁਹਾਨੂੰ ਦੱਸ ਦਵਾਂਗੇ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਕਵਰ ਕਰਾਂਗੇ। ਔਰ ਇਹਦੇ ਵਿੱਚ ਜੋ ਬਜ਼ੁਰਗਾਂ ਦੀਆਂ ਲੋੜਾਂ ਨੇ ਸਿਹਤ ਨੂੰ ਲੈ ਕੇ, ਉਹਦੇ ਤੋਂ ਪਹਿਲਾਂ ਅਸੀਂ ਅਸੈਸਮੈਂਟ ਕੈਂਪ ਵੀ ਸ਼ੁਰੂ ਕਰ ਦਿੱਤੇ ਹੈ, ਕਿਉਂਕਿ ਜੇ ਕਿਸੇ ਬਜ਼ੁਰਗ ਨੂੰ ਕੋਈ ਵੀਲ ਚੇਅਰ ਦੀ ਲੋੜ ਹੈ, ਕੋਈ ਕ੍ਰੈਚਸ ਦੀ ਲੋੜ ਹੈ, ਕੋਈ ਹੋਰ ਚੀਜ਼ ਦੀ ਲੋੜ ਹੈ, ਉਹਦੀ ਪਹਿਲਾਂ ਅਸੈਸਮੈਂਟ ਕੀਤੀ ਜਾਵੇਗੀ ਔਰ ਉਸ ਦਿਨ, ਕੈਂਪ ਵਾਲੇ ਦਿਨ, ਇਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਮੋਟੇ ਤੌਰ ਤੇ ਮੈਂ ਦੱਸ ਦਵਾਂ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਵੇਂ ਐਨਕਾਂ ਦੀ ਲੋੜ ਹੁੰਦੀ ਹੈ, ਜਾਂ ਸਾਡੇ ਬਜ਼ੁਰਗਾਂ ਨੂੰ ਵਾਕਿੰਗ ਸਟਿਕਸ ਦੀ ਲੋੜ ਹੁੰਦੀ ਹੈ, ਜਾਂ ਸਰਵਾਈਕਲ ਹੋ ਜਾਂਦਾ, ਕੋਈ ਬੈਲਟਸ ਦੀ ਲੋੜ ਹੁੰਦੀ ਹੈ, ਮੈਡੀਕਲ ਇਕਵਿਪਮੈਂਟ ਦੀ ਲੋੜ ਹੈ, ਹੀਅਰਿੰਗ ਏਡਸ ਦੀ ਲੋੜ ਹੈ, ਉਹ ਸਾਰਾ ਕੁਝ ਪ੍ਰੋਵਾਈਡ ਕਰਾਉਣ ਦੇ ਨਾਲ ਨਾਲ ਅਸੀਂ ਉਹਨਾਂ ਦੀ ਸਿਹਤ ਜਾਂਚ, ਜਿਵੇਂ ਅੱਖਾਂ, ਨੱਕ, ਕੰਨ, ਇਸੇ ਤਰ੍ਹਾਂ ਜਿਵੇਂ ਆਰਥੋ ਨਾਲ ਰਿਲੇਟਡ ਜਿਹੜੇ ਜੋੜਾਂ ਨਾਲ ਸੰਬੰਧਿਤ, ਔਰ ਇਹਨਾਂ ਦੇ ਆਪਰੇਸ਼ਨ ਵੀ ਕਰਾਏ ਜਾਣਗੇ। ਇਹ ਸਾਰਾ ਕੁਝ ਅਸੀਂ ਗਵਰਨਮੈਂਟ ਸੈਕਟਰ ਨੂੰ ਵੀ ਤੇ ਨਾਲ ਦੀ ਨਾਲ ਪ੍ਰਾਈਵੇਟ ਡਾਕਟਰਸ ਨੂੰ ਵੀ ਅਸੀਂ ਨਾਲ ਲਵਾਂਗੇ ਕਿ ਜਿੱਥੇ ਕਿਤੇ ਉਹਨਾਂ ਦੀ ਪੇਮੈਂਟ ਕਰਨ ਦੀ ਲੋੜ ਹੈ, ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇਗੀ। ਔਰ ਅਸੀਂ ਇਹਦੇ ਲਈ 7 ਕਰੋੜ 87 ਲੱਖ ਰੁਪਈਆ ਇਹਦੇ ਤੇ ਖਰਚ ਕਰਾਂਗੇ। ਇੱਕ ਇੰਪੋਰਟੈਂਟ ਪਾਰਟ ਇਹਦੇ ਵਿੱਚ ਇਹ ਰਹੇਗਾ ਕਿ ਡਿਮੈਂਸ਼ੀਆ ਸਕਰੀਨਿੰਗ ਅਸੀਂ ਖਾਸ ਤੌਰ ਤੇ ਰੱਖਿਆ ਕਿ ਬਜ਼ੁਰਗ ਅਵਸਥਾ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਨੂੰ ਕਈ ਵਾਰ ਹੌਲੀ-ਹੌਲੀ ਜਿਵੇਂ ਯਾਦਦਾਸ਼ਤ ਘੱਟ ਹੋ ਜਾਣੀ ਜਾਂ ਕੋਈ ਆਪਣੀ ਉਹਨਾਂ ਦੀ ਪਰਸਨੈਲਿਟੀ 'ਚ ਚੇਂਜ ਆਉਣ ਲੱਗ ਜਾਂਦੀ ਹੈ, ਡਿਪਰੈਸ਼ਨ ਹੋਣ ਲੱਗ ਜਾਂਦੀ ਹੈ, ਉਹਦੇ ਲਈ ਸਪੈਸ਼ਲੀ ਅਸੀਂ ਜਿਹੜੇ ਸਾਈਕੈਟਰੀ ਦੇ ਡਾਕਟਰਸ ਨੂੰ ਨਾਲ ਲੈ ਕੇ ਚੱਲਾਂਗੇ।